ਇਟਲੀ ਦੇ ਪਰਮਜ਼ਾਨ ਪਨੀਰ ਨੂੰ ਦੁਨੀਆ ਭਰ ਦੇ ਵਿੱਚ ਪਸੰਦ ਕੀਤਾ ਜਾਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦੀ ਸਫਲਤਾ ਦੇ ਪਿੱਛੇ ਪੰਜਾਬੀ ਸਿੱਖ ਕਿਸਾਨਾਂ ਦਾ ਵੱਡਾ ਹੱਥ ਹੈ? ਇਟਲੀ ਦੇ Emilia Romagna ਖੇਤਰ, ਜਿੱਥੇ ਕਿ ਪਰਮਜ਼ਾਨ ਪਨੀਰ ਬਣਦਾ ਹੈ, ਇੱਥੇ ਸੈਂਕੜੇ ਸਿੱਖ ਪ੍ਰਵਾਸੀ ਖੇਤਾਂ ਤੇ ਡੇਅਰੀਆਂ ਦੇ ਵਿੱਚ ਮਿਹਨਤ ਕਰਦੇ ਨੇ। ਇਹ ਲੋਕ ਨਾ ਸਿਰਫ ਖੇਤੀਬਾੜੀ ਨੂੰ ਸੰਭਾਲ ਰਹੇ ਨੇ, ਸਗੋਂ ਇਟਲੀ ਦੇ ਪਿੰਡਾਂ ਵਿੱਚ ਆਪਣੀ ਸਿੱਖ ਅਤੇ ਪੰਜਾਬੀ ਸੱਭਿਆਚਾਰਕ ਪਛਾਣ ਵੀ ਕਾਇਮ ਕਰ ਰਹੇ ਨੇ। ਇਟਲੀ ਦੇ ਵਿੱਚ ਸਿੱਖ ਪ੍ਰਵਾਸੀ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਹੁਸ਼ਿਆਰਪੁਰ, ਜਲੰਧਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਤੋਂ ਨੇ, 1980 ਅਤੇ 1990 ਦੇ ਦਹਾਕੇ ਵਿੱਚ ਵੱਡੀ ਗਿਣਤੀ ਵਿੱਚ ਇਟਲੀ ਪਹੁੰਚੇ। ਅੱਜ ਉਹ ਇਟਲੀ ਦੀ ਖੇਤੀਬਾੜੀ ਦੇ ਖੇਤਰ ਦੀ ਰੀੜ੍ਹ ਦੀ ਹੱਡੀ ਬਣ ਗਏ ਨੇ। ਪਰਮਜ਼ਾਨ ਪਨੀਰ ਦੇ ਉਤਪਾਦਨ ਲਈ ਗਾਵਾਂ ਦੀ ਦੇਖਭਾਲ ਅਤੇ ਦੁੱਧ ਤਿਆਰ ਕਰਨ ਲਈ ਸਿੱਖ ਮਜ਼ਦੂਰਾਂ ਦੀ ਮੁਹਾਰਤ ਨੂੰ ਸਾਰੇ ਮੰਨਦੇ ਨੇ। ਇਮੀਲੀਆ ਵਰਗੇ ਸ਼ਹਿਰਾਂ ਦੇ ਨੇੜੇ-ਤੇੜੇ ਸਿੱਖ ਕਿਸਾਨ ਸਵੇਰੇ 4 ਵਜੇ ਤੋਂ ਹੀ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਗਾਵਾਂ ਨੂੰ ਚਾਰਾ ਪਾਉਂਦੇ ਨੇ, ਦੁੱਧ ਕੱਢਦੇ ਨੇ ਤੇ ਖੇਤਾਂ ਦੀ ਸੰਭਾਲ ਵੀ ਕਰਦੇ ਨੇ। ਇਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਪਰਮਜ਼ਾਨ ਪਨੀਰ ਦੀ ਗੁਣਵੱਤਾ ਹਮੇਸ਼ਾ ਉੱਚੀ ਰਹਿੰਦੀ ਹੈ। ਇੱਕ ਅੰਦਾਜ਼ੇ ਦੇ ਮੁਤਾਬਿਕ Emilia Romagna ਦੀਆਂ ਡੇਅਰੀਆਂ ਦੇ ਵਿੱਚ 20% ਮਜ਼ਦੂਰ ਸਿੱਖ ਭਾਈਚਾਰੇ ਤੋਂ ਨੇ। ਇਸ ਸਫਲਤਾ ਦੇ ਬਾਵਜੂਦ ਸਿੱਖ ਪ੍ਰਵਾਸੀਆਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸ਼ੁਰੂ ਵਿੱਚ ਉਹ ਘੱਟ ਤਨਖਾਹ ਅਤੇ ਮਾੜੇ ਕੰਮ ਵਾਲੇ ਹਾਲਾਤਾਂ ਵਿੱਚ ਕੰਮ ਕਰਦੇ ਸਨ। ਕਈਆਂ ਨੂੰ ਗੈਰ ਕਾਨੂੰਨੀ ਤਰੀਕਿਆਂ ਨਾਲ ਦੇਸ਼ ਦੇ ਵਿੱਚ ਦਾਖਲ ਹੋਣ ਕਰਕੇ ਕਾਗਜ਼ੀ ਕਾਰਵਾਈਆਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਭਾਸ਼ਾ ਦੀ ਸਮੱਸਿਆ ਵੀ ਇੱਕ ਵੱਡੀ ਰੁਕਾਵਟ ਸੀ, ਪਰ ਸਿੱਖਾਂ ਦੀ ਮਿਹਨਤ ਤੇ ਲਗਨ ਨੇ ਉਹਨਾਂ ਨੂੰ ਸਥਾਨਕ ਲੋਕਾਂ ਦੇ ਵਿੱਚ ਮਾਣ ਸਨਮਾਨ ਦਿਵਾਇਆ। ਇਟਲੀ ਦੇ ਪਿੰਡਾਂ ਵਿੱਚ ਸਿੱਖਾਂ ਨੇ ਆਪਣੇ ਗੁਰਦੁਆਰੇ ਤੱਕ ਸਥਾਪਿਤ ਕਰ ਲਏ ਨੇ, ਜਿੱਥੇ ਉਹ ਆਪਣੇ ਧਾਰਮਿਕ ਤੇ ਸੱਭਿਆਚਾਰਕ ਪ੍ਰੋਗਰਾਮ ਕਰਵਾਉਂਦੇ ਨੇ। ਨੋਵੇਲਾਰਾ ਵਰਗੇ ਸ਼ਹਿਰ ਦੇ ਵਿੱਚ ਸਿੱਖ ਭਾਈਚਾਰਾ ਹਰ ਸਾਲ ਵੱਡੇ ਸਮਾਗਮ ਕਰਦਾ ਹੈ, ਜਿਸ ਦੇ ਵਿੱਚ ਸਥਾਨਕ ਇਟਾਲੀਅਨ ਲੋਕ ਵੀ ਸ਼ਾਮਿਲ ਹੁੰਦੇ ਨੇ। ਸਿੱਖ ਕਿਸਾਨਾਂ ਦੀ ਮਿਹਨਤ ਨੇ ਸਥਾਨਕ ਇਟਾਲੀਅਨ ਕਿਸਾਨਾਂ ਦੇ ਨਾਲ ਵੀ ਉਹਨਾਂ ਦੀ ਨੇੜਤਾ ਵਧਾਈ ਹੈ। ਇਟਲੀ ਦੇ ਖੇਤੀਬਾੜੀ ਉਦਯੋਗ ਦੇ ਵਿੱਚ ਮਜ਼ਦੂਰਾਂ ਦੀ ਘਾਟ ਦੇ ਕਾਰਨ ਸਿੱਖ ਮਜ਼ਦੂਰ ਇੱਕ ਵਰਦਾਨ ਸਾਬਿਤ ਹੋਏ। ਕਈ ਸਥਾਨਕ ਡੇਅਰੀ ਮਾਲਕਾਂ ਦਾ ਕਹਿਣਾ ਹੈ ਕਿ ਸਿੱਖ ਮਜ਼ਦੂਰਾਂ ਦੀ ਸਖਤ ਮਿਹਨਤ ਅਤੇ ਇਮਾਨਦਾਰੀ ਬਿਨਾਂ ਪਰਮਜ਼ਾਨ ਪਨੀਰ ਉਦਯੋਗ ਦੀ ਇੰਨੀ ਸਫਲਤਾ ਬਿਲਕੁਲ ਵੀ ਸੰਭਵ ਨਹੀਂ ਸੀ। ਸਿੱਖ ਪ੍ਰਵਾਸੀ ਨਾ ਸਿਰਫ ਆਰਥਿਕ ਤੌਰ ਤੇ ਯੋਗਦਾਨ ਪਾ ਰਹੇ ਨੇ, ਸਗੋਂ ਆਪਣੇ ਸੱਭਿਆਚਾਰ ਨੂੰ ਵੀ ਜਿਉਂਦਾ ਰੱਖ ਰਹੇ ਨੇ। ਉਹਨਾਂ ਦੀ ਦਸਤਾਰ, ਖਾਣ-ਪੀਣ ਦੀਆਂ ਆਦਤਾਂ ਅਤੇ ਗੁਰਬਾਣੀ ਦੇ ਸ਼ਬਦ ਸਥਾਨਕ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਕਈ ਸਿੱਖ ਪਰਿਵਾਰ ਹੁਣ ਇਟਲੀ ਦੇ ਵਿੱਚ ਹੀ ਜਨਮੇ ਆਪਣੇ ਬੱਚਿਆਂ ਨੂੰ ਵੱਡਾ ਕਰ ਰਹੇ ਨੇ, ਜੋ ਇਟਾਲੀਅਨ ਤੇ ਪੰਜਾਬੀ ਸੱਭਿਆਚਾਰ ਦਾ ਸੁਮੇਲ ਨੇ। ਇਟਲੀ ਦੀ ਸਰਕਾਰ ਨੇ ਵੀ ਸਿੱਖ ਭਾਈਚਾਰੇ ਦੇ ਯੋਗਦਾਨ ਨੂੰ ਮਾਨਤਾ ਦਿੱਤੀ ਹੈ। ਹੁਣ ਸਿੱਖ ਮਜ਼ਦੂਰਾਂ ਦੇ ਲਈ ਕਾਨੂੰਨੀ ਤੌਰ ਤੇ ਵੀਜ਼ਾ ਤੇ ਨਾਗਰਿਕਤਾ ਦੀ ਪ੍ਰਕਿਰਿਆ ਨੂੰ ਸੌਖਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਕੁਝ ਸਿੱਖ ਪ੍ਰਵਾਸੀ ਅਜੇ ਵੀ ਨਸਲਵਾਦ ਤੇ ਸਮਾਜਿਕ ਵਿਤਕਰੇ ਦਾ ਸਾਹਮਣਾ ਕਰ ਰਹੇ ਨੇ। ਇਹ ਕਹਾਣੀ ਸਿੱਖਾਂ ਦੀ ਸਖਤ ਮਿਹਨਤ, ਹਿੰਮਤ ਅਤੇ ਸੱਭਿਆਚਾਰਕ ਵਿਰਸੇ ਦੀ ਮਿਸਾਲ ਹੈ। ਪੰਜਾਬ ਦੇ ਖੇਤਾਂ ਤੋਂ ਇਟਲੀ ਦੀਆਂ ਡੇਅਰੀਆਂ ਤੱਕ ਸਿੱਖ ਕਿਸਾਨਾਂ ਨੇ ਸਾਬਿਤ ਕੀਤਾ ਹੈ ਕਿ ਸਖਤ ਮਿਹਨਤ ਅਤੇ ਇੱਕ ਇਮਾਨਦਾਰੀ ਦੇ ਨਾਲ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ।